Hello friends, welcome to new video. ਜਿਹੜੀ ਅੱਜ ਵਾਲੀ ਵੀਡੀਓ, ਉਹ ਤੁਹਾਨੂੰ ਵੇਖ ਕੇ ਪਤਾ ਲੱਗ ਹੀ ਗਿਆ ਹੋਣਾ, ਥੰਬਨੇਲ ਤੁਸੀਂ ਵੇਖ ਲਿਆ ਹੈ। ਵੀਡੀਓ ਵੀਡੀਓ ਦਾ ਥੰਬਨੇਲ ਵੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵਾ ਕਿ ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਕੀ ਕਹਿਣਾ ਚਾਹਣਾ। ਮੈਂ ਤੁਹਾਨੂੰ ਕੁਝ ਦੱਸਣਾ ਚਾਹਣਾ ਕਿ ਜਿਸ ਤਰ੍ਹਾਂ ਕਿ ਆਪਣੇ ਕੋਲ ਬੁਲਟ ਆ, ਬਟਾਲੀਅਨ ਬਲੈਕ ਆ, ਤੇ ਜਾਂ ਆਪਣੇ ਕੋਲ ਪਲੈਟੀਨਾ ਵੀ ਮੇਰਾ ਹੀ ਬਾਈਕ ਆ, ਇਸ ਕਰਕੇ ਇਹਨੂੰ ਮੈਂ ਯੂਜ਼ ਨਹੀਂ ਕਰਦਾ, ਕਿਉਂਕਿ ਘੱਟਾ ਮੈਂ ਤਾਂ ਨਹੀਂ ਸਾਫ਼ ਕੀਤਾ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ ਕਿ ਇਹਨੂੰ ਦੋ ਤਿੰਨ ਮਹੀਨੇ ਹੋ ਗਏ ਮੈਂ ਯੂਜ਼ ਨਹੀਂ ਕੀਤਾ, ਕਿਉਂਕਿ ਮੈਂ ਬੁਲਟ ਲੈ ਲਿਆ ਸੀ। ਮੈਂ ਤੁਹਾਨੂੰ ਕੁਝ ਦੱਸਣਾ ਚਾਹਣਾ ਕਿ ਆਪਾਂ ਇਹਦੇ ਵਿੱਚ ਆਪਾਂ ਨੂੰ ਕੀ ਸੁੱਖ ਸੀ, ਜਿਹੜਾ ਆਪਾਂ ਨੂੰ ਇਹਦੇ ਵਿੱਚ ਸੁੱਖ ਨਹੀਂ ਹੈਗਾ। ਹੁਣ ਤੁਹਾਨੂੰ ਮੈਂ ਪਹਿਲਾਂ ਨਾ ਦੱਸ ਦੇਣਾ ਵਾ, ਜਿਸ ਤਰ੍ਹਾਂ ਕਿ ਆ ਦੇਖੋ, ਠੀਕ ਹੈ ਨਾ, ਇਹ ਕੰਫਰਟੇਬਲ ਆ। ਦੇਖੋ ਹਿੱਲਣ ਦਿਆ ਨਾ, ਸਟਾਰਟ ਕਰਕੇ ਵੀ ਤੁਹਾਨੂੰ ਵਿਖਾ ਦੇਣਾ। ਆਵੇ ਪਹਿਲੀ ਕਿੱਕ 'ਚ ਸਟਾਰਟ ਹੁੰਦਾ, ਠੀਕ ਹੈ ਨਾ। ਹੋਰ ਆਪਾਂ ਤੁਹਾਨੂੰ ਮੈਂ ਦੱਸ ਦੇਣਾ ਕਿ ਇਹਦੇ ਵਿੱਚ ਆਪਾਂ ਹੋਰ ਕੀ ਕਰ ਸਕਦੇ ਹਾਂ ਜਿਹੜਾ ਉਹਦੇ ਵਿੱਚ ਨਹੀਂ ਆਪਾਂ ਕਰ ਸਕਦੇ, ਉਹ ਤਾਂ ਬਿਲਕੁਲ ਹੀ ਨਾ ਕਰ ਸਕਦੇ, ਜੋ ਮੈਂ ਤੁਹਾਨੂੰ ਦਿਖਾਉਣ ਲੱਗਾ ਵਾਂ। ਜਿਸ ਤਰ੍ਹਾਂ ਕਿ ਮੰਨ ਲਓ ਕਿਸੇ ਟਾਈਮ ਕਿਸੇ ਟਾਈਮ ਮੰਨ ਲਓ ਵੀ ਆਪਾਂ ਦੂਜੇ ਦੇ ਵਿੱਚ ਖਲੋਤੇ ਟ੍ਰੈਫਿਕ ਦੇ ਵਿੱਚ, ਤੇ ਆਪਾਂ ਨੂੰ ਜਲਦੀ ਤੋਂ ਜਲਦੀ ਮੋਟਰਸਾਈਕਲ ਜਿਹੜਾ ਬੈਕ ਕਰਨਾ ਹੁੰਦਾ ਵਾ, ਤਾਂ ਆਪਾਂ ਇਹਨੂੰ ਭਲਾ ਕਿਸ ਤਰ੍ਹਾਂ ਕਰ ਸਕਦੇ? ਇੱਕ ਤੇ ਆਪਾਂ ਇਹਨੂੰ ਆਹ ਤਰੀਕਾ, ਆਹ ਦੇਖੋ, ਠੀਕ ਹੈ ਨਾ, ਪਰ ਇਹਨੂੰ ਨਹੀਂ ਆਪਾਂ ਕਰ ਸਕਦੇ। ਇੱਕ ਇਹ ਹੋ ਗਿਆ, ਠੀਕ ਹੈ। ਦੂਜਾ ਤੁਹਾਨੂੰ ਮੈਂ ਦੱਸ ਦੇਣਾ, ਜਿੱਦਾਂ ਮੰਨ ਲਓ ਕਿ ਆਪਾਂ ਇਸ ਤਰ੍ਹਾਂ ਬੈਕ ਕਰਨਾ ਹੈ ਇੱਦਾਂ, ਤੇ ਆਪਾਂ ਨੂੰ ਨਹੀਂ ਪਸੰਦ, ਆਪਾਂ ਭਲਾ ਕੀ ਕਰ ਸਕਦੇ ਹਾਂ? ਇੱਧਰ ਵੇਖਿਓ ਮਾੜਾ ਜਿਹਾ, ਲਓ ਜੀ, ਭਾਵੇਂ ਜਿੱਧਰੋਂ ਮਰਜ਼ੀ ਘੁਮਾ ਲਓ ਜੀ, ਆ ਲਓ, ਠੀਕ ਹੈ। ਤੇ ਦੋ ਸੁੱਖ ਹੋ ਗਏ। ਤੀਜਾ ਸੁੱਖ ਮੰਨ ਲਓ ਵੀ ਇਹ 'ਚ ਤੇਲ ਮੁੱਕ ਗਿਆ ਜਾਂ ਇਹ ਪੈਂਚਰ ਹੋ ਗਿਆ। ਹੁਣ ਤੁਸੀਂ ਵੇਖਿਓ ਜੀ, ਇੱਕੋ ਹੱਥ ਨਾਲ ਹੀ, ਠੀਕ ਹੈ ਨਾ, ਇੱਕੋ ਹੱਥ ਨਾਲ ਹੀ। ਆਹ ਵੇਖ ਲਓ, ਬੈਕ ਵੀ ਕਰਨਾ ਇੱਕੋ ਹੱਥ ਨਾਲ। ਲਓ ਜੀ, ਲਓ ਜੀ, ਠੀਕ ਹੈ। ਤੇ ਜਾਂ ਇਹਨੂੰ ਮੰਨ ਲਓ ਸਟੈਂਡ ਤੇ ਲਾਉਣਾ, ਲੱਗ ਗਿਆ ਜੋ ਕੈਮਰਾਮੈਨ, ਸਟੈਂਡ ਤੇ ਲਾਉਣਾ, ਆਹ ਵੇਖਿਓ ਮਾੜਾ ਜਿਹਾ। ਹੁਣ ਇਹਨੂੰ ਮੈਂ ਸਟੈਂਡ ਤੇ ਲਾਉਣ ਲੱਗਾ, ਆਹ ਵੇਖ ਲਿਓ ਜੀ, ਇੱਧਰ ਵੇਖਿਓ ਜੀ, ਠੀਕ ਹੈ ਨਾ। ਲਓ ਜੀ, ਸਟੈਂਡ ਤੇ ਲੱਗ ਗਿਆ, ਬੈਠੇ ਹੀ, ਆਹ ਲਓ ਜੀ, ਠੀਕ ਹੈ। ਹੁਣ ਤੁਹਾਨੂੰ ਮੈਂ ਬੁਲਟ 'ਚ ਕਰਕੇ ਵਿਖਾਉਣਾ ਭਲਾ ਇਸ ਤਰ੍ਹਾਂ ਮੁਮਕਿਨ ਹੈ, ਇਸ ਤਰ੍ਹਾਂ ਹੋ ਸਕਦਾ? ਕਦੇ ਨਹੀਂ ਹੋ ਸਕਦਾ, ਕਦੇ ਵੀ ਨਹੀਂ। ਹੁਣ ਜਿਸ ਤਰ੍ਹਾਂ ਕਿ ਮੰਨ ਲਓ ਆਪ ਆਹ ਹੁਣ ਆਪਣਾ ਦੂਜੀ ਬਾਈਕ ਹੈ ਦੂਜੀ ਤਰ੍ਹਾਂ, ਹੁਣ ਮੰਨ ਲਓ ਇਹਨੂੰ ਆਪਾਂ ਨੂੰ ਮੋੜਨਾ ਹੈ, ਮੰਨ ਲਓ ਮੋੜਨਾ ਹੈ। ਹੁਣ ਵੇਖਿਓ ਭਲਾ, ਲੱਗ ਗਿਆ ਕੈਮਰਾਮੈਨ, ਇੱਧਰ ਸਾਈਡ ਆਓ, ਇੱਧਰ ਸਾਈਡ। ਹੁਣ ਵੇਖਿਓ ਭਲਾ ਇਹਨੂੰ ਮੈਂ ਚੁੱਕ ਕੇ ਭਲਾ ਇੱਧਰ ਉੱਧਰ ਕਰ ਸਕਦਾ? ਨਹੀਂ, ਬੜੀ ਮੁਸ਼ਕਲ ਆ। ਇੱਕ ਇਹ ਕੰਮ ਨਹੀਂ ਆਪਾਂ ਕਰ ਸਕਦੇ। ਇੱਕ ਆਹ ਵੇਖੋ ਭਲਾ, ਵੱਡਾ ਸਟੈਂਡ ਲਾਉਣ ਲੱਗਿਆ ਭਲਾ ਕਿੰਨਾ ਜ਼ੋਰ ਲੱਗਦਾ, ਪੂਰਾ ਜ਼ੋਰ ਲੱਗ ਗਿਆ, ਠੀਕ ਹੈ। ਦੋ ਫੀਚਰ ਹੋ ਗਏ। ਤੀਜਾ ਫੀਚਰ ਤੀਜਾ ਫੀਚਰ ਭਲਾ ਕੀ ਆ? ਤੀਜਾ ਫੀਚਰ ਇਹ ਆ ਕਿ ਰੱਬ ਨਾ ਕਰੇ ਕਿਤੇ ਇਹ ਪੈਂਚਰ ਹੋ ਜੇ, ਇਹ ਤੋਂ ਤੇਲ ਮੁੱਕ ਜੇ, ਤੇ ਮੁਸ਼ਕਲ ਹੀ ਆ ਵੀ ਇਹਨੂੰ ਤੁਸੀਂ ਦੋਵਾਂ ਹੱਥਾਂ ਨਾਲ ਵੀ ਰੇੜ ਲਓ। ਆਹ ਵੇਖ ਲਓ, ਮੇਰੇ ਹੱਥ 'ਚ ਖੂਨ ਖਲੋ ਗਿਆ ਜੀ, ਇੱਧਰ ਵੇਖੋ। ਰੱਬ ਨਾ ਕਰੇ ਪੈਂਚਰ ਹੋ ਜੇ। ਹੁਣ ਮੈਂ ਤੁਹਾਨੂੰ ਇੱਕ ਹੱਥ ਨਾਲ ਭਲਾ ਵੇਖਾਂ, ਇੱਕ ਹੱਥ ਨਾਲ ਹੁੰਦਾ ਭਲਾ ਪਿਛਾਂਹ? ਬੜੀ ਮੁਸ਼ਕਲ ਆ। ਇਸੇ ਕਰਕੇ ਇੱਧਰ ਸਾਈਡ ਆਓ, ਇੱਧਰ ਸਾਈਡ ਆਓ। ਇਸੇ ਕਰਕੇ ਵੇਖੋ, ਕੰਪਨੀ ਵਾਲਿਆਂ ਨੇ ਇਹਦੇ ਨਾਲ ਲਾਇਆ ਹੈਂਡਲ। ਆਹ ਵੇਖੋ, ਹੈਂਡਲ ਲਾਇਆ ਕਿ ਇਹਨੂੰ ਫੜ ਕੇ ਤੁਸੀਂ ਗਾਂਹ ਪਿਛਾਂਹ ਕਰੋ। ਵੇਖ ਲਓ। ਬਾਕੀ ਤੁਹਾਨੂੰ ਮੈਂ ਦੱਸਣਾ ਚਾਹਣਾ, ਇਧਰ ਨੂੰ ਕਰੋ। ਬਾਕੀ ਜਿਹੜਾ ਪਲੈਟੀਨਾ, ਇਹਨੇ ਮੇਰਾ ਬੜਾ ਸਾਥ ਨਿਭਾਇਆ। ਅੱਜ ਵੀ ਪਹਿਲੀ ਕਿੱਕ ਤੇ ਸਟਾਰਟ ਹੁੰਦਾ ਏ। ਆਹ ਹੁਣ ਮੈਂ ਆਪਣੀ ਮਿਹਨਤ ਦੀ ਕਮਾਈ ਨਾਲ ਨਵਾਂ ਲਿਆ ਸੀ। ਸੋ ਜਿਹੜਾ ਜਿਨ੍ਹਾਂ ਵੀਰਾਂ ਨੇ ਪਲੈਟੀਨਾ ਤੋਂ ਬੁਲਟ ਤੇ ਸ਼ਿਫਟ ਕੀਤਾ ਏ, ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੇ। ਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਆ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਹੋਰ ਨਵੀਆਂ ਨਵੀਆਂ ਵੀਡੀਓ ਵੇਖਣ ਵਾਸਤੇ। ਬਾਕੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਜੈ ਹਿੰਦ।